ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੋ ਮੇਰੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰਦੇ ਹਨ, ਪਲੀਜ਼ ਉਹਨਾਂ ਨੂੰ ਰਿਕਵੈਸਟ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਅੱਜ ਦੀ ਸਟੋਰੀ ਇੱਕ ਛੋਟੀ ਜਿਹੀ ਬੱਚੀ ਨਾਲ ਸੰਬੰਧਿਤ ਸਟੋਰੀ ਹੈ, ਜੋ ਕਿ ਇਸ ਤਰ੍ਹਾਂ ਹੈ। ਜਦੋਂ ਦੀਪੂ ਦੀ ਮਾਂ ਪ੍ਰੈਗਨੈਂਟ ਸੀ, ਦੀਪੂ ਦੀ ਦਾਦੀ ਦੀਪੂ ਕੋਲੋਂ ਪੁੱਛਿਆ ਕਰੇ, "ਦੀਪੂ, ਆਪਣੇ ਕੋਠੇ ਤੇ ਕੀ ਹੈ, ਚਿੜੀ ਕਿ ਮੋਰ?" ਨਿਆਣੀ ਸੀ, ਉਸ ਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਸੀ, ਪਰ ਦਾਦੀ ਦੇ ਸਮਝਾਏ ਮੁਤਾਬਕ ਉਹ ਅਕਸਰ ਆਖਿਆ ਕਰਦੀ ਸੀ, "ਮੋਰ।" ਫਿਰ ਮਾਂ ਦੇ ਜਣੇਪੇ ਨਾਲ ਹੀ ਬਾਲੜੀ ਤੇ ਕਹਿਰ ਟੁੱਟ ਪਿਆ। ਮਾਂ ਤੇ ਦੀਪੂ ਦਾ ਮੋਰ ਦੋਵੇਂ ਦੁਨੀਆ ਤੋਂ ਤੁਰ ਗਏ। ਨਿੱਕੀ ਜਿਹੀ ਬਾਲੜੀ ਦਾਦਕਿਆਂ ਤੋਂ ਨਾਨਕਿਆਂ ਦੇ ਹਵਾਲੇ ਕਰ ਦਿੱਤੀ। ਨਾਨੀ ਅਕਸਰ ਮਾਂ ਲਈ ਵਿਲਕਦੀ ਦੀਪੂ ਨੂੰ ਆਖ ਦਿਆ ਕਰੇ ਕਿ ਮਾਂ ਮੋਰ ਲੈਣ ਲਈ ਰੱਬ ਕੋਲ ਗਈ ਹੈ, ਜਲਦੀ ਆ ਜਾਣਾ ਬਸ ਉਹਨੇ। ਅਚਾਨਕ ਇੱਕ ਦਿਨ ਗੁਆਂਢੀਆਂ ਦੇ ਘਰ ਆਪਣੀ ਹਮ ਉਮਰ ਕੀਨੂ ਨਾਲ ਖੇਡਦੀ ਦੀਪੂ ਨੂੰ ਜਦੋਂ ਕੀਨੂ ਨੇ ਦੱਸਿਆ ਕਿ ਸਾਡੇ ਘਰ ਕਾਕਾ ਆਉਣ ਵਾਲਾ, ਦੀਪੂ ਦੀਆਂ ਅੱਖਾਂ ਭਰ ਆਈਆਂ। ਦੀਪੂ ਉਸ ਨੂੰ ਕਹਿੰਦੀ, "ਜੇ ਤੈਨੂੰ ਕੋਈ ਪੁੱਛੇ ਕਿ ਤੁਹਾਡੇ ਕੋਠੇ ਤੇ ਕੀ ਹੈ, ਤਾਂ ਮੋਰ ਨਾ ਕਹੀਂ।" "ਕਿਉਂ ਦੀਪੂ?" ਅਣਜਾਣ ਕੀਨੂ ਨੇ ਪੁੱਛਿਆ। "ਮੋਰ ਲੈਣ ਲਈ ਮੰਮੀਆਂ ਨੂੰ ਰੱਬ ਕੋਲ ਜਾਣਾ ਪੈਂਦਾ, ਫਿਰ ਉਹ ਜਲਦੀ ਨਹੀਂ ਮੁੜਦੀਆਂ, ਫਿਰ ਮਾਂ ਦੀ ਯਾਦ ਬਹੁਤ ਆਉਂਦੀ ਹੈ।" ਕਹਿੰਦੇ ਕਹਿੰਦੇ ਦੀਪੂ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਕੋਲ ਬੈਠੀ ਹੋਈ ਕੀਨੂ ਦੀ ਮਾਂ ਦੀ ਧਾਹ ਨਿਕਲ ਗਈ। ਉਸ ਨੇ ਦੀਪੂ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਮਨ ਹੀ ਮਨ ਉਹ ਕਹਿ ਰਹੀ ਸੀ, "ਹਾਏ ਵੇ ਰੱਬਾ, ਇਹਨਾਂ ਮਾਸੂਮਾਂ ਨਾਲ ਕੀ ਵੈਰ ਹੁੰਦਾ ਤੇਰਾ।" ਅਕਸਰ ਦੇਖਿਆ ਜਾਂਦਾ ਹੈ ਕਿ ਸਾਡੇ ਸਮਾਜ ਵਿੱਚ ਪੁੱਤਰ ਨੂੰ ਧੀਆਂ ਦੇ ਨਾਲੋਂ ਵੱਧ ਅਹਿਮੀਅਤ ਦਿੱਤੀ ਜਾਂਦੀ ਹੈ। ਜਦੋਂ ਕਿਸੇ ਔਰਤ ਦੇ ਬੱਚਾ ਹੋਣ ਵਾਲਾ ਹੁੰਦਾ ਤਾਂ ਪੁੱਤਰ ਦੀ ਚਾਹਤ ਰੱਖਣ ਵਾਲੇ ਛੋਟੇ ਬੱਚਿਆਂ ਨੂੰ ਐਦਾਂ ਹੀ ਪੁੱਛਦੇ ਹਨ। ਧੀਆਂ ਪੁੱਤਰ ਸਭ ਰੱਬ ਦੀ ਦੇਣ ਹਨ, ਸੋ ਐਵੇਂ ਦੀਆਂ ਗੱਲਾਂ ਬੱਚਿਆਂ ਕੋਲ ਨਹੀਂ ਕਰਨੀਆਂ ਚਾਹੀਦੀਆਂ। ਬੱਚੇ ਬਹੁਤ ਹੀ ਕੋਮਲ ਮਨ ਦੇ ਹੁੰਦੇ ਹਨ।